ਮਿੱਤਰੋ ਮੈਂ ਐ ਸਮੇਂ ਲਹਿਰੇ ਮਹਾਬਤਰੀ ਥਰਮਲ ਵਾਲੀ ਮਾਰਕੀਟ 'ਚ ਖੜਾ ਆਹ ਦੇਖੋ ਪੰਜਾਬੀ ਬੰਦੇ ਕੰਮ ਕਰੀ ਜਾਂਦੇ ਆ ਹਨਾ ਸਬਜ਼ੀ ਵੇਚੀ ਜਾਂਦੇ ਆ ਆ ਜਿੰਨਾ ਜਗ੍ਹਾ ਇੱਥੇ ਸਾਰੇ ਭਈਏ ਰੇੜੀਆਂ ਲਾਉਂਦੇ ਸੀਗੇ ਲਹਿਰੇ ਮਾ ਬਦਲੇ ਨੇ ਐਗਜ਼ੈਂਪਲ ਸੈੱਟ ਕਰਤੀ ਇੱਥੇ ਪੰਜਾਬੀ ਬੰਦਿਆਂ ਨੇ ਬਹੁਤ ਣੀ ਨਵਾਂ ਕੰਮ ਕਰਿਆ ਤੇ ਹੁਣ ਇਹਨਾਂ ਨੂੰ ਬੇਨਤੀ ਹੈ ਬਾਈ ਇੱਕਾ ਰੱਖਿਆ ਸੁਵਿਧੀਆਂ ਲੜਿਓ ਤੇ ਲਹਿਰੇ ਮਾ ਬਦਲੇ ਐਗਜ਼ੈਂਪਲ ਸੈੱਟ ਕਰਤੀ ਤੁਸੀਂ ਵੀ ਜਲਦੀ ਆਪੋ ਆਪਦੇ ਸ਼ਹਿਰਾਂ ਦੇ ਵਿੱਚ ਇਹ ਕੰਮ ਕਰ ਸਕਦੇ ਹੋ ਆਪਦੇ ਉਸ ਨਾਲ ਆਹ ਦੇਖੋ ਸਾਰੇ ਪੰਜਾਬੀ ਬੰਦੇ ਇੱਕ ਵੀ ਉਹ ਲਹਿਰੇ ਪਿੰਡ ਵਾਲਾ ਵਧਾਈ ਦੇ ਪਾਤਰ ਪਿੰਡ ਰ ਇੱਥੇ ਬਈ ਲੜਾਈ ਹੋ ਗਈ ਸੀ ਭਈਆਂ ਨੇ ਪੰਜਾਬੀ ਮੁੰਡੇ ਨਾਲ ਕੁੱਟਮਾਰ ਕਰੀ ਤੇ ਪਿੰਡ ਆ ਕੇ ਨਾਲ ਖੜ ਗਿਆ ਤੇ ਪਿੰਡ ਵਾਲੇ ਮੁੰਡੇ ਨੂੰ ਕਿਹਾ ਵੀ ਭਾਈ ਤੁਸੀਂ ਆਪ ਕੰਮ ਕਰੋ ਤੇ ਸਾਰੇ ਬਈਆ ਆਪਣੇ ਆਪ ਚਲੇ ਗਏ ਕੋਈ ਇਹਨਾਂ ਨੇ ਤਾਂ ਕੰਮ ਮੁੱਕੀ ਨਹੀਂ ਕਰੀ ਕੁਝ ਨਹੀਂ ਕਰਿਆ ਬੰਦਿਆਂ ਨੂੰ ਕਿਹਾ ਉਹਨਾਂ ਨੂੰ ਤੇ ਉਹ ਸਾਰੇ ਚਲੇ ਗਏ ਤੇ ਆਹ ਦੇਖੋ ਇੱਥੇ ਨਹੀਂ ਅੱਜ ਮੰਡੀ ਹੁੰਦੀ ਆ ਪੂਰੀ ਹੁੱਲਹਲ ਵਾਲਾ ਆਰੇ ਬਰੇ ਹੁੰਦੀ ਸੀ ਤੇ ਕਿਹਾ ਭਾਈ ਹੁਣ ਤਾਂ ਸਾਰ ਖੋ ਜੋ ਬਹੁਤ ਬੜਾ ਤੁਸੀਂ ਬਹੁਤ ਵਧੀਆ ਰਿਹਾ ਤੁਹਾਡਾ ਪਿੰਡ ਵੀਡੀਓ ਬਿਹਰਤ ਹੋਈ ਆ ਸਾਰਿਆਂ ਦੀ ਅੱਛਾ ਇਹ ਇਹ ਮੁੰਡੇ ਨੇ ਕੀ ਕਰਿਆ ਇਹ ਮੁੰਡੇ ਦੀ ਆ ਫਰੂਟਾਂ ਦੀ ਹੈਗੀ ਅੱਛਾ ਮੁੰਡੇ ਨੇ ਭਾਈ ਫਰੂਟਾਂ ਦਾ ਕੰਮ ਕਰੇਗਾ ਸਾਥ ਦਿਓ ਬਾਕੀ ਤੁਹਾਡਾ ਹੱਕ ਬਣਦਾ ਪੰਜਾਬੀ ਤੋਂ ਚੀਜ਼ ਲਿਓ ਬਹੁਤ ਵਧੀਆ ਪੱਟੀ ਮਾਰਕੀਟ ਹੈ ਤੇ ਇੱਕ ਵੀ ਤੁਸੀਂ ਇੱਥੇ ਤੁਹਾਨੂੰ ਭਈਆ ਨਹੀਂ ਮਿਲੂਗਾ ਸਾਰੇ ਪੰਜਾਬੀ ਬੰਦੇ ਬਹੁਤ ਪੁਰਾਣੇ ਆ ਪਹਿਲਾਂ ਕਿਤੇ ਆਸ-ਪਾਸੇ ਕੰਮ ਕਰਦੇ ਸੀ ਬਹੁਤ ਨੰਨੇ ਨੇ ਕੰਮ ਸ਼ੁਰੂ ਕਰਿਆ ਰਖੋ ਸਾਡੇ ਪੰਗਾ ਵਾਲੇ ਮੁੰਡੇ ਕਿੰਨੇ ਸੋਹਣੇ ਲੱਗਦੇ ਕੰਮ ਕਰਦੇ ਖਾਲਸੇ ਬੈਠੇ ਆ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਸਾਰੀ ਦੁਨੀਆ 'ਚ ਭਜਾ ਦਿਓ ਬਈ ਮੈਂ ਐ ਵੀ ਹੋ ਜਾਣਾ ਹੁੰਦਾ ਜੇ ਕੋਈ ਕਰਨਾ ਚਾਹੇ ਦੇਖੋ ਕਿੰਨੇ